27 ਤਰੀਕ ਨੂੰ ਜੋ ਭਗਵਾਨ ਵਾਲਮੀਕੀ ਮਹਾਰਾਜ ਦੇ ਤੀਰਥ ਤੇ ਜੋ ਬੇਅਦਬੀ ਹੋਈ ਹੈ, ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਰਕਾਰ ਕੁੰਭਕਰਨ ਦੀ ਨੀਂਦ ਤੋਂ ਜਾਗੇ, ਤਾਂ ਜੋ ਵਾਲਮੀਕੀ ਸਮਾਜ ਨੂੰ ਜੇ ਇਗਨੋਰ ਕੀਤਾ ਜਾਏਗਾ, ਸਾਲ ਬਾਅਦ ਇਲੈਕਸ਼ਨ ਹੈ, ਮੂੰਹ ਤੋੜਵਾਂ ਜਵਾਬ ਦੇਵਾਂਗੇ।
ਸੰਜੀਵ ਜੀ, ਤੁਹਾਡੇ ਸਮਾਜ ਦੇ ਲੋਕ ਚੇਅਰਮੈਨ ਹੈ, ਫਿਰ ਵੀ ਉਹਨਾਂ ਦੀ ਸਰਕਾਰ ਹੈ, ਫਿਰ ਵੀ ਕਾਰਵਾਈ ਨਹੀਂ ਹੋਈ, ਫਿਰ ਵੀ ਤੁਹਾਡੇ ਨਾਲ ਕਿਤੇ ਵਿਤਕਰਾ ਕੀਤਾ ਜਾ ਰਿਹਾ।
ਹੋ ਸਕਦਾ ਚੇਅਰਮੈਨਾਂ ਦੀ ਕੋਈ ਆਪਣੀ ਮਜਬੂਰੀ ਹੋਵੇ ਜਾਂ ਉਸ ਮੈਂ ਡੂੰਘਾਈ 'ਚ ਨਹੀਂ ਜਾਣਾ ਚਾਹੁੰਦਾ, ਕਿਉਂਕਿ ਉਹਨਾਂ ਲੋਕਾਂ ਦੀ ਸਰਕਾਰ ਦੀ ਮਜਬੂਰੀ ਹੋ ਸਕਦੀ, ਕੋਈ ਹੋਰ ਮਜਬੂਰੀ ਹੋ ਸਕਦੀ ਹੈ। ਇਸ ਕਰਕੇ ਬਾਕੀ ਪੂਰਾ ਸਮਾਜ ਨਾਲ ਆ ਔਰ ਵਾਲਮੀਕੀ ਤੀਰਥ ਨਾਲ ਸਾਡੀ ਆਸਥਾ ਜੁੜੀ ਹੋਈ, ਪੂਰੇ ਦੇਸ਼ ਦੀ ਆਸਥਾ ਜੁੜੀ ਹੋਈ ਆ। ਅਸੀਂ ਵਾਲਮੀਕੀ ਤੀਰਥ ਅੰਮ੍ਰਿਤਸਰ ਲਈ ਲੜਨ ਮਰਨ ਨੂੰ ਤਿਆਰ ਹਾਂ। ਜਦੋਂ ਸਾਨੂੰ ਕਾਲ ਆਊਗੀ, ਅਸੀਂ ਤਤਪਰ ਹਾਂ। ਹਰ ਟਾਈਮ 24 ਘੰਟੇ ਜਦੋਂ ਮਰਜ਼ੀ ਕਾਲ ਆ ਜਾਵੇ, ਅਸੀਂ ਤੀਰਥ ਨਾਲ ਜੁੜੇ ਹੋਏ ਹਾਂ। ਸੋ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ।